ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਹੈ ਜੀ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ। ਤੇ ਲਓ ਜੀ, ਇੱਥੇ ਦਿਨ ਹੈਗਾ ਜੀ ਸੋਮਵਾਰ ਦਾ, ਇਹ ਸਵੇਰ ਦਾ ਟਾਈਮ ਸੀਗਾ। ਇਸ ਤੋਂ ਪਹਿਲਾਂ ਦੇ ਜਿਹੜੇ ਆਪਣੇ ਕੰਮ ਧੰਦੇ ਉਹ ਖਤਮ ਕਰ ਲਏ ਸੀ ਆਪਾਂ। ਤੇ ਅੱਜ ਕਾਫੀ ਦਿਨਾਂ ਬਾਅਦ ਅਰਸ਼ਨੂਰ ਨੇ ਜਾਣਾ ਸੀ ਸਕੂਲ, ਉਹਦੀਆਂ ਛੁੱਟੀਆਂ ਖਤਮ ਹੋ ਚੁੱਕੀਆਂ ਨੇ ਤੇ ਅੱਜ ਸਕੂਲ ਜਾਣਾ ਸੀ ਉਹਨੇ। ਤੇ ਹੁਣ ਮੈਂ ਉਹਦੀ ਯੂਨੀਫਾਰਮ ਪ੍ਰੈਸ ਕਰ ਰਹੀ ਹਾਂ, ਕਿਉਂਕਿ ਵੈਸੇ ਮੈਂ ਉਸ ਦਿਨ ਪ੍ਰੈਸ ਕਰਕੇ ਰੱਖਤੀ ਸੀਗੀ ਯੂਨੀਫਾਰਮ ਦੋਨੋਂ ਹੀ, ਤੇ ਬਟ ਫਿਰ ਉਸ ਤੋਂ ਬਾਅਦ ਜਿੱਦਣ ਪੀਟੀਐਮ ਸੀ ਸ਼ਨੀਵਾਰ, ਤੇ ਉਸ ਦਿਨ ਵੀ ਯੂਨੀਫਾਰਮ ਪਾ ਕੇ ਗਿਆ ਸੀ ਅਰਸ਼ਨੂਰ, ਤਾਂ ਫਿਰ ਉਹ ਵਾਲੀ ਯੂਨੀਫਾਰਮ ਮੈਂ ਧੋਤੀ ਸੀਗੀ ਤੇ ਉਹ ਵਾਲੀ ਪ੍ਰੈਸ ਨਹੀਂ ਕੀਤੀ ਸੀਗੀ। ਤੇ ਫਿਰ ਮੈਂ ਸੋਚਿਆ ਵੀ ਚੱਲ ਆਪਾਂ ਇਹਨੂੰ ਸਵੇਰੇ ਪ੍ਰੈਸ ਕਰ ਦਾਂਗੇ, ਕਿਉਂਕਿ ਇੱਕ ਯੂਨੀਫਾਰਮ ਪ੍ਰੈਸ ਸੀਗੀ। ਤੇ ਤਾਂ ਕਰਕੇ ਫਿਰ ਮੈਂ ਕਾਲ ਜੀ ਕਰ ਲਈ ਸੀ ਕੱਲ੍ਹ ਸ਼ਾਮ ਨੂੰ। ਮੈਂ ਕਿਹਾ ਵੀ ਜੇ ਲਾਈਟ ਨਾ ਵੀ ਹੋਵੇ ਤਾਂ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਇੱਕ ਯੂਨੀਫਾਰਮ ਪ੍ਰੈਸ ਪਈ ਕੀਤੀ ਹੋਈ ਪਈ ਸੀਗੀ। ਤੇ ਫਿਰ ਮੈਂ ਹੁਣ ਲਾਈਟ ਸੀਗੀ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੀ ਆਪਾਂ ਇਹ ਵੀ ਇਹੀ ਪ੍ਰੈਸ ਕਰ ਦਿੰਦੇ ਹਾਂ, ਵੀ ਚਲੋ ਉਹ ਤਾਂ ਪ੍ਰੈਸ ਕੀਤੀ ਪਈ ਆ ਹੁਣ। ਤੇ ਹੁਣ ਮੈਂ ਇੱਥੇ ਯੂਨੀਫਾਰਮ ਪ੍ਰੈਸ ਕਰਨ ਲੱਗ ਗਈ ਸੀ ਤੇ ਅਰਸ਼ਨੂਰ ਨਹਾ ਰਿਹਾ ਸੀਗਾ, ਤੇ ਫਿਰ ਉਸ ਤੋਂ ਬਾਅਦ ਉਹ ਹੋ ਜਾਊਗਾ ਤਿਆਰ ਤੇ ਆਪਾਂ ਉਹਦੀ ਰੋਟੀ ਬਣਾਵਾਂਗੇ। ਤੇ ਪਹਿਲਾਂ ਯੂਨੀਫਾਰਮ ਪ੍ਰੈਸ ਕਰਕੇ ਰੱਖ ਦਿੰਦੀ ਹਾਂ। ਜਿੱਦਾਂ ਬੱਚਿਆਂ ਨੂੰ ਕਾਫੀ ਦਿਨਾਂ ਬਾਅਦ ਸਕੂਲ ਜਾਣਾ ਔਖਾ ਲੱਗਦਾ, ਇਸੇ ਤਰ੍ਹਾਂ ਆਪਾਂ ਨੂੰ ਵੀ ਲੱਗਦਾ, ਕਿਉਂਕਿ ਪਹਿਲਾਂ ਵਧੀਆ ਮੌਜ ਬਣੀ ਸੀ, ਸਾਰਾ ਕੰਮ ਜਲਦੀ ਜਲਦੀ ਖਤਮ ਕਰ ਲੈਂਦੇ ਸੀਗੇ। ਤੇ ਹੁਣ ਇਸ ਤਰ੍ਹਾਂ ਅੱਜ ਥੋੜ੍ਹਾ ਜਿਹਾ ਐਂ ਲੱਗੀ ਜਾਂਦਾ ਹੈ ਨਾ ਵੀ ਹੁਣ ਜਲਦੀ ਇਹਨੂੰ ਬਾਅਦ 'ਚੋਂ ਉਵੇਂ ਰੂਟੀਨ ਬਣ ਜਾਂਦੀ, ਇੱਕ ਦੋ ਦਿਨ ਆਪ ਨੂੰ ਵੀ ਔਖਾ ਜਿਹਾ ਲੱਗਦਾ ਹੀ ਆ। ਤੇ ਬਾਕੀ ਉੱਠਣ ਉੱਠਣ ਵੱਲੋਂ ਤਾਂ ਹੈ ਨਹੀਂ ਗਾ ਵੀ ਆਪਾਂ ਨੂੰ ਵੀ ਜੇ ਛੁੱਟੀ ਆ ਤਾਂ ਆਪਾਂ ਲੇਟ ਉੱਠਾਂਗੇ, ਕਿਉਂਕਿ ਆਪਣੇ ਤਾਂ ਵੀ ਜਿੱਦਾਂ ਪਸ਼ੂਆਂ ਦਾ ਕੰਮ ਕਰਕੇ ਤੇ ਉੱਠਣਾ ਤਾਂ ਆਪਾਂ ਨੂੰ ਉਸੇ ਟਾਈਮ ਹੀ ਪੈਂਦਾ। ਪਰ ਇਸ ਤਰ੍ਹਾਂ ਹੁੰਦਾ ਵੀ ਜਿਵੇਂ ਇੱਧਰ ਦਾ ਸਾਫ਼ ਸਫਾਈਆਂ ਦਾ ਕੰਮ ਅਤੇ ਵੀ ਬਾਕੀ ਘਰ ਦੇ ਕੰਮ ਜਿਹੜੇ ਆ ਵੀ ਉਹ ਘੰਟਾ ਹੋਰ ਪਹਿਲਾਂ ਖਤਮ ਹੋ ਜਾਂਦੇ ਆ, ਤਾਂ ਕਰਕੇ ਹੋ ਜਾਂਦਾ। ਅਤੇ ਬਾਕੀ ਚਲੋ ਇਹ ਵੀ ਆਪਣੀ ਜ਼ਰੂਰੀ ਡਿਊਟੀ ਆ ਹੈ ਨਾ। ਪਰਮਾਤਮਾ ਆਪਣੀ ਮਿਹਨਤ, ਇਹ ਆਪਣੀ ਵੀ ਮਿਹਨਤ ਆ, ਬੱਚੇ ਦੀ ਵੀ ਮਿਹਨਤ ਆ ਨਾ। ਆਪਾਂ ਵੀ ਮਿਹਨਤ ਕਰਦੇ ਹਾਂ ਕਿ ਸਵੇਰੇ ਪਹਿਲਾਂ ਤਿਆਰ ਕਰਦੇ ਹਾਂ ਹੈ ਨਾ, ਟਿਫਨ ਵਗੈਰਾ ਤਿਆਰ ਕਰਦੇ ਹਾਂ ਬੱਚੇ ਦਾ, ਅਤੇ ਬੱਚੇ ਨੂੰ ਹੈ ਨਾ ਤਿਆਰ ਕਰਕੇ ਜਦੋਂ ਸਕੂਲ ਭੇਜਦੇ ਹਾਂ, ਉਸ ਤੋਂ ਬਾਅਦ ਸਕੂਲ ਜਾ ਕੇ ਬੱਚਾ ਵੀ ਮਿਹਨਤ ਕਰਦਾ ਹੈ। ਚਲੋ ਪਰਮਾਤਮਾ ਮਿਹਨਤ ਦਾ ਮੁੱਲ ਪਾਵੇ, ਮਾਂ ਪਿਓ ਦੀ ਮਿਹਨਤ ਵੀ ਹੁੰਦੀ ਹੈ ਤਾਂ ਬੱਚੇ ਦੀ ਮਿਹਨਤ ਵੀ ਹੁੰਦੀ ਹੈ, ਅਤੇ ਵਾਹਿਗੁਰੂ ਮਿਹਨਤ ਦਾ ਮੁੱਲ ਮੋੜੇ।
ਸਾਰੀਆਂ ਹੀ ਭੈਣਾਂ, ਸਾਰੇ ਮੇਰੇ ਵੀਰ ਹੈ ਨਾ, ਸਾਰੇ ਮਾਂ ਪਿਓ ਮਿਹਨਤ ਕਰਦੇ ਨੇ ਆਪਦੇ ਬੱਚਿਆਂ ਦੇ ਲਈ ਵੀ ਸਾਡੇ ਬੱਚੇ ਚੰਗੇ ਮੁਕਾਮ 'ਤੇ ਪਹੁੰਚ ਜਾਣ। ਅਤੇ ਬਾਕੀ ਵਾਹਿਗੁਰੂ ਅੱਗੇ ਆਪਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ, ਪਰਮਾਤਮਾ ਜੇ ਕਿਸੇ ਨੂੰ ਧੀ ਜਾਂ ਪੁੱਤ ਦਿੱਤਾ ਹੈ ਤਾਂ ਉਹਨੂੰ ਸਮੱਤ ਬਖਸ਼ੀ, ਚੰਗੀ ਲਾਈਨ 'ਤੇ ਲਾਵੀਂ। ਅਤੇ ਬਾਕੀ ਪੜ੍ਹਾਈ ਦੇ ਨਾਲ ਨਾਲ ਆਪਾਂ ਬੱਚੇ ਨੂੰ ਇਹ ਚੀਜ਼ ਵੀ ਮੈਂ ਕਦੇ ਨਹੀਂ ਸੋਚਿਆ ਵੀ ਬੱਚਾ ਛੋਟਾ ਹੈ ਅਤੇ ਇਹਨੂੰ ਆਪਾਂ ਕੋਈ ਕੰਮ ਨਹੀਂ ਕਰਵਾਉਣਾ। ਨਹੀਂ ਜੀ, ਜਦੋਂ ਘਰੇ ਹੁੰਦਾ ਅਤੇ ਉਹ ਗੱਲ ਵੱਖਰੀ ਹੈ ਕਿ ਮੈਂ ਉਹਦੀ ਵੀਡੀਓ ਨਹੀਂ ਬਣਾਉਂਦੀ, ਕਿਉਂਕਿ ਉਹ ਵੀਡੀਓ ਦੇ ਵਿੱਚ ਘੱਟ ਆਉਣਾ ਪਸੰਦ ਕਰਦਾ ਥੋੜ੍ਹਾ ਜਿਹਾ। ਕਈ ਵਾਰੀ ਜਦੋਂ ਉਹਦੀ ਆਪਦੀ ਮਰ ਮਰਜ਼ੀ ਹੁੰਦੀ ਆ ਤਾਂ ਆ ਵੀ ਜਾਂਦਾ ਵੀਡੀਓ ਦੇ ਵਿੱਚ, ਅਤੇ ਨਹੀਂ ਤਾਂ ਨਹੀਂ, ਉਹ ਘੱਟ ਆਉਣਾ ਪਸੰਦ ਕਰਦਾ ਵੀਡੀਓ ਦੇ ਵਿੱਚ। ਪਰ ਕੰਮ ਜਿੱਦਾਂ ਕਿ ਉਹ ਪੂਰਾ ਕਰਵਾਉਂਦਾ ਏ ਨਾਲ ਜਿੰਨੀ ਜੋਗਾ ਹੈ, ਜਾਣੀ ਕਿ ਜਿੰਨਾ ਉਹ ਤੋਂ ਹੁੰਦਾ। ਵੀ ਆਪਾਂ ਇਹ ਨਹੀਂ ਵੀ ਕਦੇ ਲਾਡ ਜਿਹਦੇ ਵਿੱਚ ਨਹੀਂ ਰੱਖਿਆ ਗਾ ਵੀ ਜੇ ਤੂੰ ਘਰੇ ਆ ਤਾਂ ਬਸ ਤੂੰ ਫਰੀ ਰਹਿ। ਉਹਨੂੰ ਕਹਿ ਦਈਦਾ ਪੜ੍ਹਾਈ ਦੇ ਨਾਲ ਨਾਲ ਕੰਮ ਵੀ ਜ਼ਰੂਰੀ ਆ, ਕਿਉਂਕਿ ਕੰਮ ਸਿੱਖਿਆ ਹੁੰਦਾ ਅਤੇ ਕੰਮ ਆ ਜਾਂਦਾ। ਦੇਖੋ ਜਿੱਦਾਂ ਬਾਕੀ ਤਾਂ ਕਹਿੰਦੇ ਹੁੰਦੇ ਪਰਮਾਤਮਾ ਨੂੰ ਮਨਜ਼ੂਰ ਆ ਵੀ ਜੋ ਅਗਾਂਹ ਹੋਣਾ ਹੈ ਵੀ ਕੀ ਹੈ ਨਾ, ਅੱਗੇ ਕਿਸਮਤ ਦੇ ਵਿੱਚ ਇਹਦੀ 'ਚ ਕੀ ਲਿਖਿਆ, ਇਹਨੇ ਕੀ ਬਣਨਾ ਕੀ ਨਹੀਂ ਹੈ ਨਾ। ਪਰ ਆਪਾਂ ਕਹਿੰਦੇ ਹੁੰਦੇ ਹਾਂ ਵੀ ਘਰ ਦੇ ਕੰਮ ਧੰਦੇ ਵੀ ਬੱਚੇ ਨੂੰ ਆਉਣੇ ਚਾਹੀਦੇ ਆ, ਸਾਰੇ ਕੰਮ ਧੰਦੇ ਵੀ। ਜੇ ਬੱਚਾ ਪੜ੍ਹ ਲਿਖ ਕੇ ਕੋਈ ਨੌਕਰੀ ਨਾ ਮਿਲੂਗੀ, ਖੇਤੀ ਵੀ ਆਉਣੀ ਚਾਹੀਦੀ ਹੈ ਵੀ ਬੱਚੇ ਦੇ। ਜੇ ਮੰਨ ਕੇ ਚਲੋ ਬੱਚੇ ਨੇ ਹੁਣ ਤੋਂ ਹੈ ਨਾ ਬੱਚੇ ਨੂੰ ਭੁੱਸ ਪਿਆ ਹੋਊਗਾ ਕੰਮ ਦਾ, ਤਾਂ ਚਲੋ ਆਪਦਾ ਮਿਹਨਤ ਕਰਕੇ ਆਪਦਾ ਕਹਿ ਲਓ ਆਪਦੇ ਪਰਿਵਾਰ ਦਾ ਢਿੱਡ ਤਾਂ ਪਾਲ ਸਕਦਾ ਹੀ ਆ। ਅਤੇ ਜੇ ਆਪਾਂ ਬੱਚੇ ਨੂੰ ਇਸ ਤਰ੍ਹਾਂ ਵਿਹਲਾ ਰੱਖ ਲਿਆ ਤਾਂ ਫਿਰ ਬੱਚਾ ਉਸੇ ਤਰ੍ਹਾਂ ਹੀ ਗਿੱਝ ਜਾਂਦਾ ਵੀ ਸੋਹਲ ਜਿਹਾ ਬਣ ਜਾਂਦਾ ਜ਼ਿਆਦਾ। ਤਾਂ ਕਰਕੇ ਆਪਾਂ ਬੱਚੇ ਨੂੰ ਸੋਹਲ ਜਿਹਾ ਨਹੀਂ ਵੀ ਬਣਾਇਆ, ਵੀ ਇਹਨੂੰ ਲਾਡ ਦੇ ਵਿੱਚ ਨਹੀਂ ਰੱਖਿਆ। ਠੀਕ ਹੈ ਜੀ, ਆਪਾਂ ਕਹਿ ਦਿੰਦੇ ਹੁੰਦੇ ਹਾਂ ਲਾਡ ਹੁੰਦਾ ਖਾਣ ਪੀਣ ਦਾ, ਪਹਿਨਣ ਦਾ ਲਾਡ ਆ, ਵੀ ਜਿੰਨੀ ਜੋਗੇ ਆ ਵੀ ਓਨਾ ਤੇਰੇ ਮੰਨ ਕੇ ਚਲੋ ਪੜ੍ਹਾਈ 'ਤੇ ਖਰਚਾ ਵੀ ਕਰੀ ਜਾਂਦੇ ਹਾਂ ਚੰਗੇ ਸਕੂਲ ਦੇ ਵਿੱਚ ਪੜ੍ਹਾ ਕੇ ਹੈ ਨਾ। ਅਤੇ ਬਾਕੀ ਖਾਣ ਪੀਣ ਦਾ ਲਾਡ ਆ ਵੀ ਜਿਹੜੀ ਚੀਜ਼ ਮੰਨ ਕੇ ਚਲੋ ਕਹਿੰਦਾ ਹੈ ਉਹੀ ਬਣਾ ਕੇ ਦਿੰਦੇ ਹਾਂ, ਲੈ ਕੇ ਦਿੰਦੇ ਹਾਂ। ਅਤੇ ਬਾਕੀ ਬਾਹਲੀ ਜ਼ਿਆਦਾ ਮੰਗ ਵੀ ਨਹੀਂ ਕਦੇ ਕਹੀਦਾ ਇਹਨੂੰ ਵੀ ਰੱਖ, ਵੀ ਆਪਦਾ ਘਰ ਵੇਖ ਕੇ ਚੱਲ, ਆਪਦਾ ਆਪਣੇ ਘਰ ਦੀ ਜਿੰਨੀ ਕੁ ਪੂੰਜੀ ਆ ਉਨੀ ਕੁ ਮੰਗ ਰੱਖ। ਅਤੇ ਹਜੇ ਤੱਕ ਤਾਂ ਚਲੋ ਕਹਿਣੇ 'ਚ ਆ, ਅਤੇ ਅਗਾਂਹ ਆਉਣ ਵਾਲੇ ਟਾਈਮ ਦਾ ਪਤਾ ਨਹੀਂ ਗਾ ਜੀ। ਪਰ ਵਾਹਿਗੁਰੂ ਅੱਗੇ ਦੋਨੇ ਟਾਈਮ ਇਹੀ ਅਰਦਾਸ ਕਰੀਦੀ ਹੈ, ਮਾਲਕਾ ਹਰੇਕ ਦੇ ਬੱਚੇ ਨੂੰ ਸਮੱਤ ਬਖਸ਼ੀ, ਚਾਹੇ ਧੀ ਆ ਚਾਹੇ ਪੁੱਤ ਆ, ਕਿਉਂਕਿ ਬੱਚਾ ਮਾਂ ਪਿਓ ਦਾ ਆਗਿਆਕਾਰ ਹੋਣਾ ਚਾਹੀਦਾ ਹੈ। ਜੇਕਰ ਮਾਂ ਪਿਓ ਮਿਹਨਤ ਕਰਦਾ, ਚਾਹੇ ਕੋਈ ਦਿਹਾੜੀ ਮਜ਼ਦੂਰੀ ਕਰਕੇ ਪਾਲਦਾ ਬੱਚੇ ਨੂੰ, ਚਾਹੇ ਕੋਈ ਕਹਿ ਲਓ ਹੈ ਨਾ ਆਪਦਾ ਖੇਤੀ ਕਰਕੇ, ਕਿਸ ਤਰ੍ਹਾਂ ਵੀ ਆਪਦਾ ਕਿੱਤਾ ਕਰਕੇ ਮਿਹਨਤ ਕਰਕੇ ਜਿਹੜਾ ਹੈ ਨਾ ਬੱਚੇ ਨੂੰ ਪੜ੍ਹਾ ਲਿਖਾ ਰਿਹਾ ਮਾਂ ਪਿਓ, ਕੋਈ ਵੀ ਮਾਂ ਪਿਓ ਆ, ਬੱਚੇ ਨੂੰ ਪੜ੍ਹਾ ਲਿਖਾ ਰਿਹਾ, ਬੱਚੇ ਨੂੰ ਖਾਣ ਨੂੰ ਦੇ ਰਿਹਾ, ਪਹਿਨਣ ਨੂੰ ਹੈ ਨਾ ਦੇ ਰਿਹਾ, ਲੀੜਾ ਕੱਪੜਾ ਲੈ ਕੇ ਦੇ ਰਿਹਾ ਹੈ ਨਾ, ਅਤੇ ਉਸਦਾ ਮਿਹਨਤ ਦਾ ਜਿਹੜਾ ਮੁੱਲ ਬੱਚੇ ਨੂੰ ਵੀ ਚਾਹੀਦਾ ਕਿ ਬੱਚਾ ਪਾਵੇ ਕਿ ਮੇਰੇ ਮਾਂ ਪਿਓ ਨੇ ਇੰਨੀਆਂ ਔਖਿਆਈਆਂ ਕੱਟ ਕੇ ਸਾਨੂੰ ਇੱਥੋਂ ਤੱਕ ਲੈ ਕੇ ਆਂਦਾ। ਜ਼ਰੂਰੀ ਨਹੀਂ ਗਾ ਕਿ ਕੋਈ ਸਰਕਾਰੀ ਜੋਬ ਹੀ ਹੋਵੇ, ਕਿ ਬੱਚੇ ਨੂੰ ਇਸ ਤਰ੍ਹਾਂ ਬੱਚੇ ਨੂੰ ਹੋਣਾ ਚਾਹੀਦਾ ਕਿ ਜੇਕਰ ਮੈਨੂੰ ਕੋਈ ਸਰਕਾਰੀ ਜੋਬ ਨਹੀਂ ਮਿਲੂਗੀ ਤਾਂ ਮੈਂ ਆਪ ਦਾ ਖੁਦ ਦਾ ਆਪਦਾ ਕੰਮ ਸ਼ੁਰੂ ਕਰਕੇ, ਆਪਦਾ ਬਿਜ਼ਨਸ ਸ਼ੁਰੂ ਕਰਕੇ ਵੀ ਆਪਦੇ ਪੈਰਾਂ 'ਤੇ ਖੜ੍ਹਾ ਹੋ ਸਕਦਾ। ਉਹ ਕੰਮ ਚਾਹੇ ਕੋਈ ਵੀ ਹੋਵੇ, ਬਾਕੀ ਕੰਮ ਤਾਂ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਸਿਰਫ ਆਪਦਾ ਕੰਮ ਹੋਣਾ ਚਾਹੀਦਾ, ਮਿਹਨਤ ਆਉਂਦੀ ਹੋਣੀ ਚਾਹੀਦੀ ਆ, ਵੀ ਮਿਹਨਤ ਕਰਨ ਵਾਲਾ ਹੋਣਾ ਚਾਹੀਦਾ ਬੱਚਾ, ਅਤੇ ਮਿਹਨਤ ਕਰਕੇ ਬੱਚਾ ਅੱਗੇ ਵੱਧ ਸਕਦਾ। ਤਾਂ ਫਿਰ ਮਾਂ ਪਿਓ ਨੂੰ ਵੀ ਆਪਣੇ ਜਿਹੜੇ ਕਹਿ ਲਓ ਔਖੇ ਟਾਈਮ, ਔਖਿਆਈ ਦੇ ਟਾਈਮ ਜਿਹੜੇ ਮਾਂ ਪਿਓ ਨੂੰ ਵੀ ਭੁੱਲ ਜਾਂਦੇ ਵੀ ਚਲੋ ਸਾਡੀ ਮਿਹਨਤ ਦਾ ਜਿਹੜਾ ਮੁੱਲ ਪੈ ਗਿਆ। ਅਤੇ ਚਲੋ ਜੀ, ਹੁਣ ਮੈਂ ਇੱਥੇ ਯੂਨੀਫਾਰਮ ਪ੍ਰੈਸ ਕਰਤੀ ਸੀਗੀ ਅਤੇ ਅਰਸ਼ਨੂਰ ਆਪਦਾ ਤਿਆਰ ਹੋਣ ਲੱਗ ਗਿਆ ਸੀਗਾ, ਅਤੇ ਆਪਾਂ ਹੁਣ ਉਹਦੇ ਪਰੌਂਠਿਆਂ ਦੀ ਤਿਆਰੀ ਕਰਦੇ ਸੀਗੇ। ਅਤੇ ਪਰੌਂਠੇ ਸੀਗੇ ਵੀ ਸਬਜ਼ੀ ਹੋਰ ਕੋਈ ਨਹੀਂ ਸੀਗੀ, ਅਤੇ ਕੱਲ੍ਹ ਜਦੋਂ ਮੈਂ ਸ਼ਾਮੀ ਕੱਦੂ ਦੀ ਸਬਜ਼ੀ ਬਣਾਈ ਸੀ ਤਾਂ ਉਦੋਂ ਮੈਂ ਇੱਕ ਛੋਟਾ ਜਿਹਾ ਕੱਦੂ ਵਿੱਚੋਂ ਰੱਖ ਲਿਆ ਸੀਗਾ ਕਿ ਸੁਬਾਹ ਚੱਲ ਇਹਨੂੰ ਪਰੌਂਠੇ ਲਾ ਦੂੰਗੀ, ਕਿਉਂਕਿ ਉਹ ਕੱਦੂ ਦੀ ਸਬਜ਼ੀ ਖਾਣੀ ਘੱਟ ਪਸੰਦ ਕਰਦਾ, ਪਰੌਂਠੇ ਖਾ ਲੈਂਦਾ। ਅਤੇ ਫਿਰ ਮੈਂ ਕਿਹਾ ਵੀ ਚੱਲ ਆਪਾਂ ਪਰੌਂਠੇ ਬਣਾ ਦਿੰਦੇ ਹਾਂ। ਅਤੇ ਕੱਦੂ ਮੈਂ ਛਿੱਲ ਕੇ, ਧੋ ਕੇ ਅਤੇ ਕੱਦੂਕਸ਼ ਕਰ ਲਿਆ, ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਿਆਜ਼ ਪਾਤਾ ਮੈਂ, ਜੀਰਾ ਪਾਤਾ ਜੀ ਭੁੰਨਿਆ ਹੋਇਆ, ਲਾਲ ਮਿਰਚ ਪਾਤੀ, ਕਾਲੀ ਮਿਰਚ ਪਾਤੀ ਥੋੜ੍ਹੀ ਜਿਹੀ, ਨਮਕ ਪਾਤਾ। ਅਤੇ ਆਟਾ ਮੈਂ ਪਹਿਲਾਂ ਗੁੰਨ ਕੇ ਰੱਖ ਲਿਆ ਸੀ। ਹੁਣ ਮੈਂ ਆਟੇ ਨੂੰ ਥੋੜ੍ਹਾ ਜਿਹਾ ਘਿਓ ਦਾ ਹੱਥ ਲਾ ਕੇ ਇੱਕ ਵਾਰੀ ਦੁਬਾਰਾ ਮੁੱਕੀ ਦੇ ਲੈਂਦੀ ਹਾਂ, ਫਿਰ ਆਟਾ ਵਧੀਆ ਸੋਫਟ ਹੋ ਜਾਂਦਾ, ਸੋਹਣਾ ਬਣ ਜਾਂਦਾ, ਰੋਟੀ ਸੋਹਣੀ ਆਉਂਦੀ ਆ। ਅਤੇ ਹੁਣ ਮੈਂ ਪਹਿਲਾਂ ਅਰਸ਼ਨੂਰ ਦੇ ਪਰੌਂਠੇ ਲਾ ਦਿਆਂ, ਅਤੇ ਪਰੌਂਠੇ ਲਾ ਕੇ ਫਿਰ ਆਪਾਂ ਅਗਲੇ ਕੰਮ ਧੰਦੇ ਕਰਦੇ ਹਾਂ, ਕਿਉਂਕਿ ਵੈਨ ਆਉਣ ਦੇ ਵਿੱਚ ਥੋੜ੍ਹਾ ਟਾਈਮ ਹੀ ਬਾਕੀ ਸੀਗਾ। ਅਤੇ ਤਾਂ ਕਰਕੇ ਫਿਰ ਮੈਂ ਜਲਦੀ ਜਲਦੀ ਪਹਿਲਾਂ ਇਹਦੇ ਪਰੌਂਠੇ ਬਣਾਉਣ ਲੱਗ ਗਈ। ਵੈਸੇ ਮੈਂ ਉੱਧਰ ਚਾਹ ਵੀ ਬਣਾਉਣੀ ਸੀ ਆਪਦੇ ਵਾਸਤੇ, ਅਸੀਂ ਚਾਹ ਪੀਵਾਂਗੇ। ਅਤੇ ਫਿਰ ਮੈਂ ਕਿਹਾ ਪਹਿਲਾਂ ਮੈਂ ਇਹਦੇ ਪਰੌਂਠੇ ਲਾ ਦਿਆਂ, ਕਿਉਂਕਿ ਇਹ ਚਾਹ ਪੀ ਕੇ ਨਹੀਂ ਜਾਂਦਾ ਹੈਗਾ ਅਰਸ਼ਨੂਰ। ਜਾਂ ਤਾਂ ਉਹ ਦਹੀਂ ਦੇ ਨਾਲ ਪਰੌਂਠਾ ਖਾ ਲੈਂਦਾ ਜਾਂ ਬਸ ਦੁੱਧ ਪੀ ਲੈਂਦਾ, ਅਤੇ ਉਹ ਇਸ ਟਾਈਮ 'ਤੇ ਚਾਹ ਨਹੀਂ ਪੀ ਕੇ ਜਾਂਦਾ ਸਕੂਲ ਦੇ ਵਿੱਚ। ਅਤੇ ਜਿੱਦਾਂ ਅਗਾਂਹ ਸਰਦੀਆਂ ਆ ਗਈਆਂ ਫਿਰ ਤਾਂ ਦੁੱਧ ਦੇ ਵਿੱਚ ਪੱਤੀ ਪਾ ਕੇ ਜਿੱਦਾਂ ਦੇ ਦਿਆ ਕਰਾਂਗੇ, ਅਤੇ ਨਹੀਂ ਤਾਂ ਵੈਸੇ ਹਜੇ ਤੱਕ ਤਾਂ ਉਹ ਦਹੀਂ ਦੇ ਨਾਲ ਹੀ ਪਰੌਂਠਾ ਖਾ ਲੂਗਾ, ਇੱਕ ਇੱਕ ਪਰੌਂਠਾ ਖਾ ਲੂਗਾ, ਇੱਕ ਨਾਲ ਲੈ ਜਾਊਗਾ, ਬਸ ਇੰਨਾ ਕੁ ਲੈ ਕੇ ਜਾਂਦਾ ਕਿਉਂਕਿ ਆਣ ਕੇ ਖਾ ਲੈਂਦਾ ਉਹ। ਅਤੇ ਹੁਣ ਇੱਥੇ ਮੈਂ ਪਹਿਲਾਂ ਸਿੰਗਲ ਪਰੌਂਠਾ ਹੀ ਬਣਾਇਆ ਸੀਗਾ ਇੱਕ, ਅਤੇ ਮੈਂ ਕਿਹਾ ਚੱਲ ਸਿੰਗਲ ਬਣਾ ਕੇ ਦੇਖਦੀ ਹਾਂ, ਪਰ ਸਿੰਗਲ ਇੰਨਾ ਵਧੀਆ ਨਹੀਂ ਬਣਿਆ। ਫਿਰ ਮੈਂ ਡਬਲ ਜੋੜ ਕੇ ਦੂਸਰਾ ਪਰੌਂਠਾ ਜਿਹੜਾ ਬਣਾਇਆ ਸੀਗਾ। ਅਤੇ ਉਸ ਤੋਂ ਬਾਅਦ ਜਿਹੜੀ ਸਟਫਿੰਗ ਸੀਗੀ ਬਣਾਈ ਆਪਣਾ ਕੱਦੂ ਦੀ, ਤਾਂ ਉਹ ਬਚ ਗਈ ਸੀਗੀ, ਅਤੇ ਫਿਰ ਮੈਂ ਦੋ ਪਰੌਂਠੇ ਹੋਰ ਬਣਾ ਲਏ ਸੀਗੇ, ਉਹਦੇ ਡੈਡੀ ਵਾਸਤੇ ਵੀ ਬਣਾਤੇ ਸੀ। ਮੈਂ ਕਿਹਾ ਚਲੋ ਉਹ ਵੀ ਖਾ ਜਾਣਗੇ।
ਅਤੇ ਬਾਕੀ ਹੁਣ ਮੈਂ ਅਰਸ਼ਨੂਰ ਦਾ ਜਿਹੜਾ ਪਰੌਂਠਾ ਪੈਕ ਕਰਦੀ ਸੀਗੀ, ਅਤੇ ਮੈਂ ਸਿਲਵਰ ਰੋਲ ਦੇ ਵਿੱਚ ਪਹਿਲਾਂ ਭੇਜਦੀ ਹੁੰਦੀ ਸੀ ਜਦੋਂ ਛੋਟਾ ਸੀਗਾ। ਫਿਰ ਉਸ ਤੋਂ ਬਾਅਦ ਇਹਦੇ ਇੱਕ ਮੈਡਮ ਨੇ ਕਿਹਾ ਸੀਗਾ, ਕਹਿੰਦੇ ਕਿ ਇਹਦੇ ਵਿੱਚ ਨਹੀਂ ਦੇਣਾ ਚਾਹੀਦਾ, ਸਕੂਲ ਵੱਲੋਂ ਹੀ ਮਨਾ ਕਰਤਾ ਸੀਗਾ। ਅਤੇ ਫਿਰ ਮੈਂ ਉਸ ਤੋਂ ਬਾਅਦ ਵੀ ਇਹਦੇ ਪੂਣੇ ਬਣਾ ਲਏ ਸੀ ਛੋਟੇ ਛੋਟੇ, ਜਿਵੇਂ ਲੈ ਕੇ ਕੱਪੜਾ, ਸੂਤੀ ਕੱਪੜਾ, ਜਿਵੇਂ ਮਲਮਲ ਦਾ ਕੱਪੜਾ ਜਿਵੇਂ ਲੈ ਆਂਦਾ ਸੀਗਾ ਵਾਈਟ, ਅਤੇ ਉਹਦੇ ਮੈਂ ਛੋਟੇ ਛੋਟੇ ਪੂਣੇ ਬਣਾ ਲਏ ਸੀਗੇ। ਅਤੇ ਹੁਣ ਮੈਂ ਪੂਣੇ 'ਚ ਵਲੇਟ ਕੇ ਇਹਦੀ ਰੋਟੀ ਜਿਹੜੀ ਆ ਉਹ ਪਾ ਦਿੰਦੀ ਹਾਂ। ਅਤੇ ਉਸੇ ਡੱਬੇ ਦੇ ਵਿੱਚ ਉਹ ਜਿਹੜਾ ਡੱਬਾ ਸੀਗਾ ਉਹ ਵਿਹਲਾ ਹੋਇਆ ਸੀਗਾ, ਉਹ ਮੈਨੂੰ ਲੱਗਦਾ ਸੀ ਪਤਾ ਨਹੀਂ ਕੁਛ ਪਾਊਡਰ ਵਗੈਰਾ ਹੀ ਆਇਆ ਸੀਗਾ ਪਸ਼ੂਆਂ ਵਾਸਤੇ। ਫਿਰ ਮੈਂ ਉਹਨੂੰ ਸਾਫ਼ ਕਰਕੇ ਅਤੇ ਉਹਦੇ ਵਿੱਚ ਮੈਂ ਪੂਣੇ ਰੱਖ ਲੈਂਦੀ ਹਾਂ, ਮੈਂ ਪੂਣਿਆਂ ਵਾਸਤੇ ਲਾ ਲਿਆ ਸੀਗਾ। ਪਹਿਲਾਂ ਅਰਸ਼ਨੂਰ ਮੰਗ ਰਿਹਾ ਸੀਗਾ, ਕਹਿੰਦਾ ਮੰਮਾ ਮੈਨੂੰ ਕਲਰ ਵਗੈਰਾ ਪਾਉਣ ਵਾਸਤੇ ਆਪਦਾ ਸਮਾਨ ਡਰਾਇੰਗ ਦਾ ਸਾਂਭਣ ਵਾਸਤੇ ਮੈਨੂੰ ਦੇ ਦਿਓ ਡੱਬਾ। ਮੈਂ ਕਿਹਾ ਨਹੀਂ, ਮੈਂ ਫਿਰ ਉਹਦੇ ਤੋਂ ਲੈ ਲਿਆ। ਮੈਂ ਕਿਹਾ ਨਹੀਂ, ਇਹਦੇ 'ਚ ਤਾਂ ਮੈਂ ਪੂਣੇ ਪਾ ਕੇ ਰੱਖੂੰਗੀ, ਵਧੀਆ ਸਾਂਭ ਜਾਂਦੇ ਨੇ, ਢੱਕਣ ਲੱਗਿਆ ਹੋਇਆ ਉੱਪਰ। ਅਤੇ ਮੈਂ ਫਿਰ ਉਹਦੇ ਵਿੱਚ ਰੱਖ ਲਏ ਸੀਗੇ। ਅਤੇ ਉਸ ਤੋਂ ਬਾਅਦ ਅਰਸ਼ਨੂਰ ਸਕੂਲ ਗਿਆ ਚਲਾ ਸੀ ਅਤੇ ਆਪਾਂ ਵੀ ਚਾਹ ਪਾਣੀ ਪੀ ਲਿਆ ਸੀਗਾ। ਅਤੇ ਫਿਰ ਮੈਂ ਭਾਂਡੇ ਸਾਫ਼ ਕਰਨ ਲੱਗ ਗਈ ਸੀਗੀ। ਅਤੇ ਇੱਥੇ ਹੁਣ ਮੈਂ ਭਾਂਡੇ ਵਗੈਰਾ ਸਾਫ਼ ਮਾਂਜਦੀ ਹਾਂ। ਅਤੇ ਕੁਛ ਕੁ ਬਾਲਟੀਆਂ ਸੀਗੀਆਂ ਦੁੱਧ ਵਾਲੀਆਂ, ਇਹ ਮੈਂ ਹੰਘਾਲ ਕੇ ਤਾਂ ਰੱਖ ਦਿੰਦੀ ਹੁੰਦੀ ਹਾਂ ਜਿੱਦਾਂ ਵੀ ਉਸ ਤਰ੍ਹਾਂ ਦੁੱਧ ਵਾਲੀਆਂ ਬਾਲਟੀਆਂ ਉੱਦਾਂ ਹੀ ਨਹੀਂ ਛੱਡਦੇ ਗੇ, ਵੀ ਇਕੱਲਾ ਪਾਣੀ ਪਾ ਕੇ ਅਤੇ ਬਸ ਉਹਨੂੰ ਹੰਘਾਲ ਕੇ ਅਤੇ ਜਿਹੜੇ ਬਾਅਦ 'ਚ ਹੁੰਦਾ ਉਹ ਉਹਦਾ ਛਿੱਟਾ ਦੇ ਦਿੰਦੇ ਹੁੰਦੇ ਘਰ ਦੇ ਵਿੱਚ, ਸੁਬਾਹ ਵੀ ਅਤੇ ਸ਼ਾਮ ਵੀ, ਕਿਉਂਕਿ ਉਸ ਤਰ੍ਹਾਂ ਨਹੀਂ ਛੱਡਣੀਆਂ ਚਾਹੀਦੀਆਂ ਵੀ ਬਾਲਟੀਆਂ। ਅਤੇ ਉਹਦੇ ਵਿੱਚ ਜਿਵੇਂ ਹੁਣ ਬਾਲਟੀਆਂ ਨੂੰ ਦੁੱਧ ਲੱਗਾ ਹੁੰਦਾ, ਜਿਵੇਂ ਉਹਦੇ 'ਚ ਆਪਾਂ ਹੁਣ ਧਾਰ ਕੱਢੀ ਆ ਅਤੇ ਉਸ ਤੋਂ ਬਾਅਦ ਜਿਵੇਂ ਹੰਘਾਲ ਕੇ ਕੁਛ ਕੁ ਆਪਾਂ ਜਿੱਦਾਂ ਪਾ ਲੈਂਦੇ ਹੈਗੇ ਹਾਂ ਆਪਦੇ, ਜਿਵੇਂ ਘਰੇ ਰੱਖਣਾ ਹੁੰਦਾ ਦੁੱਧ, ਚਲੋ ਉਹਦੇ 'ਚ ਪਾ ਲੈਂਦੇ ਬਾਲਟੀ ਹੰਘਾਲ ਕੇ। ਪਰ ਉਸ ਤੋਂ ਬਾਅਦ ਜਿਵੇਂ ਡੇਅਰੀ 'ਚ ਜਿਹੜਾ ਦੁੱਧ ਜਾਣਾ ਹੁੰਦਾ, ਜਾਣੀ ਕਿ ਜਿਹੜਾ ਹੈ ਨਾ ਪੈਣਾ ਹੁੰਦਾ, ਅਤੇ ਉਹ ਵਾਲਾ ਜਿਹੜਾ ਹੁੰਦਾ ਭਾਂਡਾ, ਅਤੇ ਉਹਨੂੰ ਜਿਹੜਾ ਦੁੱਧ ਲੱਗਿਆ ਹੁੰਦਾ ਹੈ ਨਾ ਭਾਂਡੇ ਨੂੰ ਲੱਗਿਆ ਰਹਿ ਜਾਂਦਾ, ਜਿੱਦਾਂ ਦੁੱਧ ਆਪਾਂ ਪਾ ਤਾ, ਫਿਰ ਉਹ ਜਿਹੜੀ ਬਾਲਟੀ ਹੁੰਦੀ ਆ ਜਾਂ ਕੈਨੀ ਹੁੰਦੀ ਆ, ਅਤੇ ਉਹ ਹੰਘਾਲ ਕੇ ਜਿਹੜਾ ਉਹ ਵਾਲਾ ਹੁੰਦਾ ਕੱਚੀ ਲੱਸੀ ਵਾਂਗੂ ਬਣ ਜਾਂਦਾ, ਅੱਧੀ ਕੁ ਗਲਾਸੀ ਗਲਾਸ ਬਣ ਜਾਂਦਾ ਥੋੜ੍ਹਾ ਜਿਹਾ ਪਾਣੀ ਪਾ ਕੇ, ਉਹ ਮੈਂ ਹੰਘਾਲ ਕੇ ਅਤੇ ਫਿਰ ਉਹਦਾ ਨਾ ਜਿਹੜਾ ਛਿੱਟਾ ਦੇ ਦਿੰਦੇ ਹਾਂ, ਪਸ਼ੂਆਂ ਦੇ ਉੱਪਰ ਵੀ ਦਿਓ, ਆਪਦੇ ਸਾਰੇ ਘਰ ਦੇ ਵਿੱਚ ਦਿਓ, ਬਰਕਤ ਆਉਂਦੀ ਹੈ ਇਸ ਦੇ ਨਾਲ ਘਰ ਦੇ ਵਿੱਚ। ਅਤੇ ਜੇ ਆਪਾਂ ਨੂੰ ਉਸ ਤਰ੍ਹਾਂ ਹੀ ਮੰਨ ਕੇ ਚੱਲੋ ਨਾਲੀ ਦੇ ਵਿੱਚ ਡੋਲ੍ਹਦੇ ਹਾਂ, ਜਿੱਦਾਂ ਇਸ ਤਰ੍ਹਾਂ ਭਾਂਡੇ ਸਾਫ਼ ਕਰਦੇ ਆਪਾਂ ਡੋਲ੍ਹਤਾ ਹੈ ਨਾ, ਤਾਂ ਇਹ ਚੰਗਾ ਨਹੀਂ ਹੈਗਾ ਵੀ ਨਾਲੀ ਦੇ ਵਿੱਚ ਨਹੀਂ ਪਾਉਣਾ ਚਾਹੀਦਾ। ਕਹਿੰਦੇ ਹੁੰਦੇ ਤੇਰ੍ਹਵਾਂ ਰਤਨ ਹੈ ਨਾ ਮਸਾਂ ਮਿਲਦਾ, ਕਰਮ ਵਾਲਿਆਂ ਨੂੰ ਮਿਲਦਾ, ਦੁੱਧ ਪੁੱਤ ਵੀ ਕਰਮ ਵਾਲਿਆਂ ਨੂੰ ਮਿਲਦੇ ਆ। ਅਤੇ ਇਸ ਦੀ ਆਪਾਂ ਫਿਰ ਦੁਰਵਰਤੋਂ ਨਹੀਂ ਕਰਦੇ ਅਤੇ ਇਹਦਾ ਛਿੱਟਾ ਦਿਓ। ਜੇ ਆਪਾਂ ਪਸ਼ੂਆਂ 'ਤੇ ਛਿੱਟਾ ਦਿੰਦੇ ਹਾਂ, ਆਪਦੇ ਘਰ ਦੇ ਵਿੱਚ ਛਿੱਟਾ ਦਿੰਦੇ ਹਾਂ, ਚੰਗਾ ਹੁੰਦਾ। ਨਾਲੇ ਬਾਕੀ ਇਸ ਤੋਂ ਪਹਿਲਾਂ ਜਿਵੇਂ ਰੁੱਤ ਸੀਗੀ ਤਾਂ ਚੰਗਾ ਹੁੰਦਾ ਕੱਚੀ ਲੱਸੀ ਦਾ ਛਿੱਟਾ ਦਿੱਤਾ। ਅਤੇ ਬਾਕੀ ਇਹਨਾਂ ਦਾ ਇਹਦਾ ਆਪਾਂ ਜਦੋਂ ਛਿੱਟਾ ਦਿੰਦੇ ਹਾਂ ਤਾਂ ਘਰ ਦੇ ਵਿੱਚ ਬਰਕਤ ਵੀ ਆਉਂਦੀ ਆ, ਵਾਧਾ ਹੁੰਦਾ ਘਰ ਦੇ ਵਿੱਚ।
ਚੰਗਾ ਹੁੰਦਾ ਹੈ। ਅਤੇ ਮੈਂ ਹਮੇਸ਼ਾ ਦੋਨੋਂ ਟਾਈਮ ਸੁਬਾਹ ਵੀ ਅਤੇ ਸ਼ਾਮ ਇਸ ਤਰ੍ਹਾਂ ਹੀ ਕਰਦੀ ਹਾਂ। ਜਿਵੇਂ ਪਹਿਲਾਂ ਧਾਰ ਚੋ ਕੇ ਅਤੇ ਆਪਾਂ ਜਿਹੜਾ ਬਾਲਟੀ ਵਾਲਾ ਹੁੰਦਾ, ਜਿਵੇਂ ਘਰੇ ਦੁੱਧ ਰੱਖਣਾ ਜਿਹੜਾ, ਉਹ ਤਾਂ ਆਪਾਂ ਆਪਦੇ ਹੈ ਨਾ ਜਿਵੇਂ ਸਗਲੇ 'ਚ, ਪਤੀਲੇ 'ਚ, ਕੱਸ 'ਚ ਵੀ ਜਿਵੇਂ ਪੁਣ ਲਿਆ ਅਤੇ ਜਿਹੜਾ ਹੰਗਾਲ ਹੁੰਦਾ ਉਹ ਪੈ ਜਾਂਦਾ, ਪਰ ਜਿਹੜਾ ਡੇਅਰੀ 'ਚ ਦੁੱਧ ਜਾਣਾ ਹੁੰਦਾ ਉਹਦੇ ਵਿੱਚ ਹੰਗਾਲ ਨਹੀਂ ਪਾ ਪਾ ਸਕਦੇ ਆਪਾਂ, ਕਿਉਂਕਿ ਜਿਵੇਂ ਭਾਂਡਾ ਭਾਂਡੇ ਦੇ ਵਿੱਚ ਆਪਾਂ ਦੁੱਧ ਪਾ ਕੇ ਭੇਜਿਆ, ਜਦੋਂ ਖਾਲੀ ਹੋ ਕੇ ਆ ਗਿਆ ਉਹ ਵਾਲਾ ਜਿਹੜਾ ਪਾ ਉਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਤਾਂ ਉਹਦਾ ਬਾਅਦ ਵਿੱਚ ਮੈਂ ਛਿੱਟਾ ਦੇ ਦਿੰਦੀ ਹੁੰਦੀ ਹਾਂ ਸਾਰੇ ਘਰ ਦੇ ਵਿੱਚ, ਪਸ਼ੂਆਂ ਵੱਲ ਵੀ ਦੇ ਆਉਂਦੀ ਹਾਂ, ਸਾਰੇ ਘਰ ਦੇ ਵਿੱਚ ਛਿੱਟਾ ਦੇ ਕੇ ਬਾਕੀ ਜਿਹੜਾ ਵੱਧ ਗਿਆ ਕੌਲਿਆਂ ਨਾਲ ਪਾ ਦਿੰਦੀ ਹਾਂ, ਚੰਗਾ ਹੁੰਦਾ ਹੈ। ਅਤੇ ਹੁਣ ਆਪਾਂ ਇੱਥੇ ਸਾਰੇ ਭਾਂਡੇ ਵਗੈਰਾ ਮਾਂਜ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਆਪਾਂ ਅਗਲੇ ਕੰਮ ਧੰਦੇ ਆਪਾਂ ਕਰਾਂਗੇ। ਅਤੇ ਭਾਂਡੇ ਇੱਥੇ ਵਧੀਆ ਖੁੱਲ੍ਹੇ ਪਾਣੀ ਦੇ ਨਾਲ ਸਾਫ਼ ਹੋ ਜਾਂਦੇ ਆ। ਅਤੇ ਪਹਿਲਾਂ ਮੈਂ ਇੱਕ ਬੱਠਲ ਦੇ ਵਿੱਚ ਰੱਖੀ ਜਾਂਦੀ ਹਾਂ ਮਾਂਜ ਕੇ, ਉੱਧਰੋਂ ਮੈਂ ਧੋ ਕੇ ਅਤੇ ਫਿਰ ਇੱਧਰਲੇ ਬੱਠਲ ਦੇ ਵਿੱਚ ਰੱਖ ਲੂੰਗੀ, ਇੱਧਰੋਂ ਧੋ ਕੇ ਫਿਰ ਆਪਾਂ ਟੋਕਰੀ ਦੇ ਵਿੱਚ ਰੱਖ ਲਾਂਗੇ, ਕਿਉਂਕਿ ਇਸ ਤਰ੍ਹਾਂ ਹੁੰਦਾ ਜਿਵੇਂ ਕੋ ਉਹਦੇ ਵਿੱਚ ਤਾਂ ਹੁਣ ਜਿਵੇਂ ਸਰਫ ਵਾਲਾ ਪਾਣੀ ਹੋ ਜਾਊਗਾ, ਗੰਦਾ ਹੋ ਜਾਂਦਾ ਪਾਣੀ, ਜਿਵੇਂ ਕਿ ਸਰਫ ਵਾਲਾ ਹੋ ਜਾਂਦਾ। ਅਤੇ ਫਿਰ ਤਾਂ ਕਰਕੇ ਵੀ ਮੈਂ ਹਮੇਸ਼ਾ ਹੀ ਜਦੋਂ ਵੀ ਭਾਂਡੇ ਇਸੇ ਤਰ੍ਹਾਂ ਹੀ ਧੋਂਦੀ ਹਾਂ, ਚਾਹੇ ਭਾਂਡੇ ਦਸ ਹੋਣ ਅਤੇ ਚਾਹੇ ਚਾਰ ਹੋਣ ਅਤੇ ਚਾਹੇ ਸਾਰੇ ਕਿੰਨੇ ਵੀ ਹੋਣ, ਜਾਣੀ ਕਿ ਮੈਂ ਦੂਰੇ ਹੀ ਧੋਂਦੀ ਹਾਂ। ਅਤੇ ਉਸ ਤੋਂ ਬਾਅਦ ਫਿਰ ਇਹ ਬਾਲਟੀਆਂ ਵੀ ਰਹਿੰਦੀਆਂ ਸੀ ਦੋ, ਵੀ ਤੁਹਾਨੂੰ ਮੈਂ ਦੱਸਿਆ ਵੀ ਇਹ ਮੈਂ ਹੰਗਾਲ ਦਿੰਦੀ ਹੁੰਦੀ ਹਾਂ, ਪਰ ਮੈਂ ਸਰਫ ਦੇ ਨਾਲ ਸਾਬਣ ਦੇ ਨਾਲ ਹੁਣ ਮਾਂਜ ਕੇ ਆਪਾਂ ਧੁੱਪੇ ਰੱਖ ਦਾਂਗੇ ਬਾਲਟੀਆਂ ਵੀ। ਅਤੇ ਬਾਕੀ ਕੈਨੀਆਂ ਵਗੈਰਾ ਤਾਂ ਮੈਂ ਮਾਂਜਤੀਆਂ ਸੀਗੀਆਂ ਸਵੇਰੇ, ਅਤੇ ਉਸ ਤੋਂ ਬਾਅਦ ਇਹ ਦੋ ਬਾਲਟੀਆਂ ਰਹਿ ਗਈਆਂ ਸੀਗੀਆਂ ਅਤੇ ਇਹ ਮੈਂ ਫਿਰ ਹੰਗਾਲ ਕੇ ਛਿੱਟਾ ਦੇ ਕੇ ਅਤੇ ਇਸ ਤਰ੍ਹਾਂ ਰੱਖਤੀਆਂ ਸੀ। ਮੈਂ ਕਿਹਾ ਚੱਲ ਵੀ ਬਾਅਦ ਵਿੱਚ ਮਾਂਜਦੀ ਹਾਂ, ਕਿਉਂਕਿ ਫਿਰ ਨੂਰ ਨੂੰ ਤਿਆਰ ਕਰਨਾ ਸੀ, ਕਹਿ ਲਓ ਵੀ ਉਹਦੀ ਯੂਨੀਫਾਰਮ ਪ੍ਰੈਸ ਕਰਨ ਲੱਗ ਗਈ। ਮੈਂ ਕਿਹਾ ਚੱਲ ਬਾਅਦ 'ਚ ਮਾਂਜ ਦੂੰਗੀ ਭਾਂਡਿਆਂ ਦੇ ਨਾਲ ਹੀ। ਅਤੇ ਹੁਣ ਆਪਾਂ ਬਾਲਟੀਆਂ ਵੀ ਮਾਂਜ ਦਿੰਦੇ ਹਾਂ, ਸਾਰੇ ਭਾਂਡੇ ਮਾਂਜ ਦਿੰਦੇ ਹਾਂ। ਅਤੇ ਲਓ ਜੀ, ਆਪਣੇ ਭਾਂਡੇ ਜਿਹੜੇ ਹੁਣ ਮਾਂਜੇ ਗਏ ਸੀ ਹੁਣ ਆਪਾਂ ਧੋ ਲੈਂਦੇ ਹਾਂ। ਅਤੇ ਇਹ ਮੈਂ ਟੋਕਰੀ ਵੀ ਧੋ ਲਈ ਸੀਗੀ। ਅਤੇ ਇੱਥੋਂ ਹੁਣ ਮੈਂ ਇਹ ਤਾਂ ਮੈਂ ਥੋੜ੍ਹਾ ਜਿਹਾ ਵੈਸੇ ਇਸ ਤਰ੍ਹਾਂ ਪਾਣੀ ਡੋਲ੍ਹ ਕੇ ਵੀ ਟੋਕਰੀ ਰੱਖੂੰਗੀ ਅਤੇ ਸੁੱਚਾ ਜਿਹਾ ਹੋ ਜਾਂਦਾ ਥਾਂ, ਜਿਵੇਂ ਜੂਠੇ ਭਾਂਡੇ ਮਾਂਜੇ ਸੀਗੇ। ਅਤੇ ਉਸ ਤੋਂ ਬਾਅਦ ਫਿਰ ਆਪਾਂ ਬਾਅਦ 'ਚ ਭਾਂਡੇ ਮਾਂਜ ਕੇ ਫਿਰ ਆਪਾਂ ਇੱਥੋਂ ਥੜਾ ਵਗੈਰਾ ਧੋ ਦਾਂਗੇ। ਇੱਧਰੋਂ ਬਾਹਰਲੀ ਫਰਸ਼ ਤਾਂ ਮੈਂ ਧੋਣੀ ਨਹੀਂ ਹੈਗੀ, ਆਪਾਂ ਪੋਚਾ ਹੀ ਲਾ ਦਾਂਗੇ, ਕਿਉਂਕਿ ਕੱਲ੍ਹ ਮੈਂ ਧੋਤੀ ਸੀਗੀ, ਵੀ ਤੁਹਾਨੂੰ ਦੱਸਿਆ ਵੀ ਹਨੇਰੀ ਆਈ ਸੀਗੀ, ਤਾਂ ਕਰਕੇ ਹਨੇਰੀ ਦੇ ਨਾਲ ਬਾਹਲਾ ਜ਼ਿਆਦਾ ਫਰਸ਼ ਗੰਦੀ ਹੋ ਗਈ ਸੀਗੀ। ਅਤੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਇੱਧਰ ਪੋਚੇ ਲਾ ਦਾਂਗੇ, ਫਰਸ਼ ਵਧੀਆ ਸਾਫ਼ ਪਈ ਹੈ, ਧੋਣ ਦੀ ਜ਼ਰੂਰਤ ਨਹੀਂ, ਕਿਉਂਕਿ ਹਰ ਰੋਜ਼ ਤਾਂ ਮੈਂ ਫਰਸ਼ ਧੋਂਦੀ ਨਹੀਂ ਹੈਗੀ ਬਾਹਰੋਂ। ਚਲੋ ਥੜਾ ਤਾਂ ਜਿਵੇਂ ਇੱਧਰ ਤਾਂ ਵਾਸ਼ਰੂਮ ਵਗੈਰਾ ਬਾਥਰੂਮ ਵਗੈਰਾ ਧੋਣੇ ਹੁੰਦੇ, ਉਹ ਤਾਂ ਚਲੋ ਧੋਣਾ ਹੀ ਆ। ਅਤੇ ਇੱਧਰਲੇ ਫਰਸ਼ ਮੈਂ ਹਰ ਰੋਜ਼ ਨਹੀਂ ਧੋਂਦੀ ਹੈਗੀ, ਜਾਂ ਤਾਂ ਜਦੋਂ ਜ਼ਿਆਦਾ ਗੰਦੀ ਲੱਗੇ ਫਿਰ ਮੈਂ ਜਦੀ ਧੋਨੀ ਆ। ਇਸ ਵਾਰੀ ਤਾਂ ਹੁਣ ਹਫਤੇ 'ਚ ਦੋ ਵਾਰੀ ਧੋਤੀ ਗਈ, ਦੋ ਵਾਰੀ ਧੋਤੀ ਗਈ ਹਫਤੇ ਦੇ ਵਿੱਚ ਵੀ, ਕਿਉਂਕਿ ਹਨੇਰੀ ਆ ਗਈ ਅਤੇ ਫਿਰ ਹਨੇਰੀ ਦੇ ਨਾਲ ਤੁਹਾਨੂੰ ਪਤਾ ਵੀ ਰੇਤਾ ਆ ਜਾਂਦੀ, ਉੱਡ ਕੇ ਰੇਤਾ ਪੈ ਜਾਂਦੀ ਹੈ ਵਿੱਚੋਂ, ਅਤੇ ਤਾਂ ਕਰਕੇ ਫਿਰ ਮੈਂ ਧੋਤੀ। ਬਾਕੀ ਇਸ ਤਰ੍ਹਾਂ ਹੁੰਦਾ ਵੀ ਫਰਸ਼ ਮੈਂ ਜਦੋਂ ਜਿਵੇਂ ਹੁਣ ਮਿੱਟੀ ਲਾਈ ਸੀ ਉਸ ਦਿਨ ਮੈਂ ਧੋਤੀ ਸੀਗੀ, ਉਸ ਤੋਂ ਬਾਅਦ ਮਿੱਟੀ ਲੱਗੀ ਕਰਕੇ ਵੈਸੇ ਤਾਂ ਇਹ ਗੰਦੀ ਨਹੀਂ ਹੁੰਦੀ ਇੰਨੀ ਫਰਸ਼, ਕਿਉਂਕਿ ਜਦੋਂ ਗੋਹਾ ਮਿੱਟੀ ਫੇਰਿਆ ਜਾਂਦਾ ਤਾਂ ਵਿਹੜਾ ਵਧੀਆ ਜਾਣੀ ਕਿ ਪੱਕਾ ਹੋ ਜਾਂਦਾ, ਵੀ ਰੜਾ ਬਣ ਜਾਂਦਾ ਵਿਹੜਾ, ਮਿੱਟੀ ਨਹੀਂ ਉੱਡਦੀ ਗੀ। ਪਰ ਜਦੋਂ ਹਨੇਰੀ ਆਈ ਅਤੇ ਹਨੇਰੀ ਦੇ ਨਾਲ ਫਿਰ ਪਾਸਿਓਂ ਪਾਸਿਓਂ ਮਿੱਟੀ ਉੱਡ ਕੇ ਤਾਂ ਰੇਤਾ ਆਉਂਦੀ ਹੋਈ ਆ, ਤਾਂ ਕਰਕੇ ਗੰਦੀ ਹੋ ਗਈ, ਤਾਂ ਉਸ ਤੋਂ ਬਾਅਦ ਧੋਣੀ ਪੈ ਗਈ। ਅਤੇ ਹੁਣ ਬਾਕੀ ਆਪਾਂ ਥੋੜ੍ਹੇ ਕੁ ਦਿਨ ਜਦੋਂ ਰਹਿ ਗਏ ਦੀਵਾਲੀ ਦੇ ਵਿੱਚ, ਉਸ ਤੋਂ ਬਾਅਦ ਫਿਰ ਵਿਹੜੇ ਦੇ ਵਿੱਚ ਜਿੱਦਾਂ ਗੋਹਾ ਮਿੱਟੀ ਫੇਰਾਂਗੇ, ਕਿਉਂਕਿ ਬਾਕੀ ਸਫਾਈਆਂ ਤਾਂ ਹੋ ਗਈਆਂ ਸੀ, ਬਸ ਥੋੜ੍ਹਾ ਬਹੁਤਾ ਆਪਾਂ ਥੋੜ੍ਹੇ ਜਦੋਂ ਦੋ ਤਿੰਨ ਦਿਨ ਰਹਿ ਗਏ ਦੀਵਾਲੀ ਦੇ ਵਿੱਚ ਅਤੇ ਉਸ ਟਾਈਮ 'ਤੇ ਆਪਾਂ ਥੋੜ੍ਹਾ ਬਹੁਤਾ ਜਿਵੇਂ ਫੇਰ ਸਫਾਈਆਂ ਦਾ ਕਰ ਲਾਂਗੇ, ਵੀ ਜਿਵੇਂ ਉਹ ਅੱਗੇ ਵਾਂਗੂ ਇੰਨਾ ਜ਼ਿਆਦਾ ਕੰਮ ਨਹੀਂ ਹੋਣਾਗਾ, ਥੋੜ੍ਹਾ ਥੋੜ੍ਹਾ ਹੀ ਹੋਊਗਾ। ਅਤੇ ਚਲੋ ਜੀ, ਹੁਣ ਆਪਾਂ ਇੱਥੇ ਪਹਿਲਾਂ ਭਾਂਡੇ ਧੋ ਕੇ ਰੱਖ ਲਈਏ ਅਤੇ ਫਿਰ ਆਪਾਂ ਅਗਲੇ ਕੰਮ ਧੰਦੇ ਜੇ ਕਰਦੇ ਹਾਂ ਆਪਣੇ ਜਿਹੜੇ ਰਹਿ ਗਏ। ਅਤੇ ਕੰਮ ਤਾਂ ਬਾਕੀ ਸਾਰਾ ਦਿਨ ਹੀ ਨਹੀਂ ਮੁੱਕਦੇ, ਜਿੰਨੇ ਦਿਨ ਟਾਈਮ ਮਰਜ਼ੀ ਸਾਰਾ ਦਿਨ ਨਿੱਕੇ ਨਿੱਕੇ ਕੰਮ ਜੇ ਗਿਣੀ ਜਾਈਏ ਤਾਂ ਗਿਣਤੀ ਦੇ ਵਿੱਚ ਨਹੀਂ ਆਉਂਦੇ ਗੇ ਵੀ ਕਿੰਨੇ ਕੁ ਰਹਿ ਗਏ। ਬਸ ਕੱਪੜੇ ਧੋ ਲਓ, ਕੱਪੜੇ ਤੈਅ ਮਾਰ ਲਓ, ਪ੍ਰੈਸ ਕਰਨ ਵਾਲੇ ਪ੍ਰੈਸ ਕਰ ਲਓ, ਬਸ ਇਹੀ ਨਹੀਂ ਸਾਰੀ ਦਿਹਾੜੀ ਸੂਤ ਆਉਂਦੇ ਗੇ। ਅਤੇ ਚਲੋ ਹਾਂਜੀ, ਤੁਹਾਨੂੰ ਪਲੀਜ਼ ਰਿਕੁਐਸਟ ਹੈ ਜੀ ਇੱਕ, ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਅਤੇ ਬਾਕੀ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਜਿਹੜੀ ਉਹ ਕਿਵੇਂ ਦੀ ਲੱਗੀ। ਅਤੇ ਲਓ ਜੀ, ਹੁਣ ਆਪਾਂ ਇੱਥੇ ਤਕਰੀਬਨ ਭਾਂਡੇ ਸਾਰੇ ਧੋ ਲਏ ਸੀਗੇ, ਅਤੇ ਹੁਣ ਆਪਾਂ ਬਾਲਟੀਆਂ ਵੀ ਧੋ ਕੇ ਰੱਖ ਲੈਂਦੇ ਹਾਂ, ਅਤੇ ਜਿੱਦਾਂ ਤਵਾ ਵੀ ਆਪਾਂ ਮਾਂਜ ਕੇ ਰੱਖ ਲੈਂਦੇ ਹਾਂ, ਕਿਉਂਕਿ ਸਵੇਰ ਦੇ ਟਾਈਮ 'ਤੇ ਤਾਂ ਮੈਂ ਤਵਾ ਮਾਂਜ ਦਿੰਦੀ ਹਾਂ। ਜਿੱਦਾਂ ਇਸ ਤਰ੍ਹਾਂ ਜਿੱਦਾਂ ਪਹਿਲਾਂ ਹੁਣ ਰੋਟੀ ਤੋਂ ਮਾਂਜਿਆ ਗਿਆ ਜਿਵੇਂ ਸਵੇਰੇ, ਅਤੇ ਉਸ ਤੋਂ ਬਾਅਦ ਜਿਵੇਂ ਰੋਟੀ ਬਣਾਈ ਹੁਣ ਮਾਂਜ ਕੇ ਇਹਨੂੰ ਧੁੱਪੇ ਰੱਖ ਦੂੰਗੀ, ਅਤੇ ਸ਼ਾਮ ਦੇ ਟਾਈਮ 'ਤੇ ਤਾਂ ਹੈ ਨਾ ਫਿਰ ਤਵਾ ਵੀ ਨਹੀਂ ਮੈਂ ਮਾਂਜਦੀ ਹੈਗੀ, ਕਿਉਂਕਿ ਸਵੇਰੇ ਹੀ ਮੈਂ ਜਦੋਂ ਰੋਟੀ ਬਣਾਉਣੀ ਆ ਤਾਂ ਉਹ ਤੋਂ ਬਾਅਦ ਵੀ ਮਾਂਜ ਕੇ ਰੱਖ ਦਿੰਦੀ ਹੁੰਦੀ ਹਾਂ ਤਵਾ, ਅਤੇ ਸ਼ਾਮ ਦੇ ਟਾਈਮ 'ਤੇ ਦੁਬਾਰਾ ਇਹਨੂੰ ਮਾਂਜੂੰਗੀ ਨਹੀਂ, ਇਸ ਤਰ੍ਹਾਂ ਹੀ ਇਹਨੂੰ ਮੂਧਾ ਮਾਰ ਦੂੰਗੀ ਤਵੇ ਨੂੰ, ਜਾਣੀ ਕਿ ਉੱਤੇ ਆਹ ਕਈ ਵਾਰ ਮੈਂ ਲਿਫਾਫਾ ਜਿਵੇਂ ਲਾ ਕੇ ਨਾ ਉੱਪਰ ਰੱਖ ਦਿੰਦੀ ਹੁੰਦੀ ਹਾਂ ਵੀ ਉੱਤੇ ਰੇਤਾ ਨਾ ਪਵੇ, ਕਿਉਂਕਿ ਸ਼ਾਮ ਦੇ ਟਾਈਮ 'ਤੇ ਕਹਿੰਦੇ ਵੀ ਤਵਾ ਨਹੀਂ ਧੋਣਾ ਚਾਹੀਦਾ। ਇਸ ਤਰ੍ਹਾਂ ਹੀ ਕੱਪੜੇ ਨਾਲ ਸਾਫ਼ ਕਰ ਲਈਦਾ, ਮੈਂ ਧੋਂਦੀ ਨਹੀਂ, ਮਾਂਜਦੀ ਨਹੀਂ ਸ਼ਾਮ ਦੇ ਟਾਈਮ 'ਤੇ। ਸ਼ਾਮ ਦੇ ਟਾਈਮ 'ਤੇ ਨਾ ਤਾਂ ਤਵਾ ਮਾਂਜੀਦਾ, ਨਾ ਜਿਵੇਂ ਆਟੇ ਵਾਲੀ ਜਿਹੜੀ ਪਰਾਂਤ ਹੋ ਗਈ ਅਤੇ ਵੀ ਉਹ ਮਾਂਜਣੀ ਚਾਹੀਦੀ ਹੈ, ਅਤੇ ਨਾ ਹੀ ਸਬਜ਼ੀ ਵਾਲੀ ਜਿਹੜੀ ਪਤੀਲੀ ਆ। ਜਿੱਦਾਂ ਕਿ ਆਪਾਂ ਰੋਟੀ ਬਣਾਉਣ ਤੋਂ ਪਹਿਲਾਂ ਤਾਂ ਸਬਜ਼ੀ ਵਾਲੀ ਪਤੀਲੀ ਜਿਹੜੀ ਆ ਵੀ ਜਿੱਦਾਂ ਸਬਜ਼ੀ ਆਪਾਂ ਚੁੱਲ੍ਹੇ 'ਤੇ ਬਣਾਉਣੇ ਆ ਅਤੇ ਸਬਜ਼ੀ ਮੈਂ ਕੱਢ ਕੇ ਦੂਸਰੇ ਭਾਂਡੇ ਦੇ ਵਿੱਚ, ਜਿੱਦਾਂ ਇਹ ਛੋਟੀ ਕੜਾਹੀ ਆ ਜਿਹੜੀ, ਇਹਦੇ 'ਚ ਰੱਖ ਦਿੰਦੀ ਹਾਂ ਅਤੇ ਪਤੀਲਾ ਸਾਫ਼ ਕਰ ਦਿੰਦੀ ਹਾਂ। ਪਰ ਰੋਟੀ ਤੋਂ ਬਾਅਦ ਮੈਂ ਪਤੀਲਾ ਜਿਹੜਾ ਸਬਜ਼ੀ ਵਾਲਾ ਉਹ ਵੀ ਨਹੀਂ ਮਾਂਜਦੀ, ਜੇ ਕਿਤੇ ਰਹਿ ਜਾਵੇ ਤਾਂ ਮੈਂ ਉਹਦੇ 'ਚ ਉਹਨੂੰ ਹੰਘਾਲ ਕੇ ਅਤੇ ਪਾ ਰੱਖ ਦਿੰਦੀ ਹਾਂ ਪਾਣੀ ਦਾ ਭਰ ਕੇ, ਅਤੇ ਫਿਰ ਮੈਂ ਜਾਣੀ ਕਿ ਉਹਨੂੰ ਮਾਂਜਦੀ ਨਹੀਂ ਹੈਗੀ, ਮਾਂਜਦੀ ਸਵੇਰ ਦੇ ਟਾਈਮ 'ਤੇ ਹੁੰਦੀ ਹਾਂ।
ਇਹ ਛੋਟੀਆਂ ਛੋਟੀਆਂ ਗੱਲਾਂ ਹੈਗੀਆਂ ਜੀ ਪੁਰਾਣੀਆਂ, ਜਿਹੜੀਆਂ ਜਿੱਦਾਂ ਵੀ ਮੰਨ ਕੇ ਚਲੋ ਆਪਣੇ ਹੈ ਨਾ ਬਜ਼ੁਰਗ ਦੱਸਦੇ ਨੇ ਆਪਾਂ ਨੂੰ, ਅਤੇ ਜਿਹੜੀਆਂ ਆਪਾਂ ਨੂੰ ਲੱਗਦਾ ਵੀ ਹਾਂ ਇਹ ਨਹੀਂ ਵਹਿਮ ਨਹੀਂ ਹੈਗੇ, ਵੀ ਇਹਨਾਂ 'ਤੇ ਅਸਰ ਕਰਨਾ ਜ਼ਰੂਰੀ ਹੈ ਹੈ ਨਾ। ਵੀ ਅਕਸਰ ਸਿਆਣਿਆਂ ਨੇ ਮੰਨ ਕੇ ਚੱਲੋ ਜਿਹੜੀਆਂ ਇਹ ਗੱਲਾਂ ਬਣਾਈਆਂ ਕਿਸੇ ਗੱਲ ਨਾਲ ਹੀ ਬਣਾਈਆਂ ਹੈ ਨਾ, ਵੀ ਜਾਣੀ ਕਿ ਜ਼ਰੂਰੀ ਹੈ ਇਹ, ਅਤੇ ਉਹਨਾਂ 'ਤੇ ਆਪਾਂ ਅਸਰ ਕਰ ਲੈਂਦੇ ਹਾਂ। ਅਤੇ ਚਲੋ ਜੀ, ਉਸ ਤੋਂ ਬਾਅਦ ਫਿਰ ਆਪਾਂ ਝਾੜੂ ਵਗੈਰਾ ਲਗਾਤਾ ਸੀਗਾ, ਭਾਂਡੇ ਧੋ ਕੇ ਅਤੇ ਵਾਸ਼ਰੂਮ ਵਗੈਰਾ ਉੱਧਰੋਂ ਸਾਰਾ ਸਾਫ਼ ਕਰਤਾ, ਥੋੜ੍ਹਾ ਥੋੜ੍ਹਾ ਧੋ ਕੇ ਸਾਰਾ ਕੰਮ ਖਤਮ ਕਰ ਲਿਆ ਸੀਗਾ। ਅਤੇ ਪਸ਼ੂਆਂ ਵੱਲੋਂ ਵੀ ਸਾਰਾ ਕੰਮ ਆਪਣਾ ਖਤਮ ਹੋ ਗਿਆ ਸੀਗਾ। ਅਤੇ ਉਸ ਤੋਂ ਬਾਅਦ ਆਪਾਂ ਰੋਟੀ ਵਗੈਰਾ ਵੀ ਖਾ ਲਈ ਸੀਗੀ। ਅਤੇ ਹੁਣ ਇੱਥੇ ਆਪਾਂ ਕਰਦੇ ਹਾਂ ਜੀ ਰਸੋਈ ਦੀ ਸਫਾਈ, ਜਾਣੀ ਕਿ ਗੈਸ ਵਗੈਰਾ ਸਾਫ਼ ਕਰਦੇ ਹਾਂ। ਅਤੇ ਸਭ ਤੋਂ ਪਹਿਲਾਂ ਤਾਂ ਮੈਂ ਲਾਉਂਗੀ ਭਾਂਡੇ ਵੀ ਇਹ ਸੁੱਕ ਚੁੱਕੇ ਸੀ, ਕਿਉਂਕਿ ਪਹਿਲਾਂ ਸਵੇਰ ਦੀ ਚਾਹ ਵਾਲੇ ਵੀ ਪਏ ਸੀਗੇ, ਅਤੇ ਉਸ ਤੋਂ ਬਾਅਦ ਫਿਰ ਰੋਟੀ ਵਾਲੇ ਭਾਂਡੇ ਜਿਹੜੇ ਸੀਗੇ ਉਹ ਵੀ ਸੀਗੇ ਸਾਰੇ। ਅਤੇ ਮੈਂ ਇਹ ਹੁਣ ਸੁੱਕ ਗਏ ਸੀਗੇ ਅਤੇ ਆਪਾਂ ਹੁਣ ਇੱਥੇ ਚਿਣ ਦਿੰਦੇ ਹਾਂ, ਜਾਣੀ ਕਿ ਰੱਖ ਦਿੰਦੇ ਹਾਂ ਰੈਕ ਦੇ ਵਿੱਚ ਭਾਂਡੇ। ਅਤੇ ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਗੈਸ ਸਾਫ਼। ਅਤੇ ਬਸ ਬਾਕੀ ਸਾਰਾ ਤਕਰੀਬਨ ਹੀ ਕੰਮ ਖਤਮ ਸੀਗਾ ਆਪਣਾ। ਕੱਪੜੇ ਵਗੈਰਾ ਵੀ ਮੈਂ ਧੋ ਲਏ ਸੀਗੇ, ਅਤੇ ਕੱਪੜੇ ਅੱਜ ਘੱਟ ਹੀ ਸੀ ਕਿਉਂਕਿ ਕੱਲ੍ਹ ਲਾਈਟ ਵੀ ਖਰਾਬ ਹੋਣੇ ਕਰਕੇ ਥੋੜ੍ਹੇ ਜਿਹੇ ਕੱਪੜੇ ਲਾਈਟ ਲੇਟ ਆਈ ਸੀਗੀ। ਪਹਿਲਾਂ ਮੱਝਾਂ ਨੂੰ ਨਵਾਇਆ ਪਿਆ ਆ, ਉੱਧਰੋਂ ਕੰਮ ਖਤਮ ਕੀਤਾ, ਉਸ ਤੋਂ ਬਾਅਦ ਫਿਰ ਕੱਪੜੇ ਧੋਤੇ ਅਤੇ ਲੇਟ ਧੋਤੇ, ਅਤੇ ਕੱਲ੍ਹ ਕੱਪੜੇ ਕਾਫੀ ਹੋ ਗਏ ਸੀਗੇ। ਅਤੇ ਕੱਪੜੇ ਜਿਸ ਦਿਨ ਲੇਟ ਧੋਂਦੇ ਹਾਂ ਅਤੇ ਫਿਰ ਉਸ ਦਿਨ ਅਗਲੇ ਦਿਨ ਫਿਰ ਥੋੜ੍ਹੇ ਹੋ ਜਾਂਦੇ ਆ ਕੱਪੜੇ, ਅਤੇ ਤਾਂ ਕਰਕੇ ਅੱਜ ਕੱਪੜੇ ਬਸ ਥੋੜ੍ਹੇ ਹੀ ਸੀਗੇ ਅਤੇ ਮੈਂ ਧੋ ਲਏ ਸੀ ਕੱਪੜੇ ਵੀ ਇਸ ਤੋਂ ਪਹਿਲਾਂ ਤਕਰੀਬਨ। ਬਸ ਹੁਣ ਇਕੱਲਾ ਮੇਰਾ ਰਹਿ ਗਿਆ ਪੋਚਿਆਂ ਦਾ ਕੰਮ ਅਤੇ ਬਸ ਰਸੋਈ ਸਾਫ਼ ਕਰਨ ਵਾਲੀ, ਬਾਕੀ ਸਾਰੇ ਕੰਮ ਖਤਮ ਹੋ ਗਏ ਆ। ਅਤੇ ਹੁਣ ਆਪਾਂ ਇੱਥੇ ਭਾਂਡੇ ਲਾਤੇ ਆ ਅਤੇ ਗੈਸ ਸਾਫ਼ ਕਰ ਲੈਂਦੇ ਹਾਂ। ਅਤੇ ਗੈਸ ਹਰ ਵਾਰ ਦੀ ਤਰ੍ਹਾਂ, ਹਰ ਰੋਜ਼ ਦੀ ਤਰ੍ਹਾਂ ਕਿ ਆਪਾਂ ਪਹਿਲਾਂ ਸਾਬਣ ਦੇ ਨਾਲ ਸਾਫ਼ ਕਰਦੇ ਹਾਂ, ਉਸ ਤੋਂ ਬਾਅਦ ਫਿਰ ਗਿੱਲਾ ਕੱਪੜਾ ਇਹਦੇ ਉੱਪਰ ਫੇਰ ਦਾਂਗੇ ਅਤੇ ਉਸ ਤੋਂ ਬਾਅਦ ਸੁੱਕੇ ਕੱਪੜੇ ਨਾਲ ਇਹਨੂੰ ਸਾਫ਼ ਕਰ ਦਾਂਗੇ ਤਾਂ ਵਧੀਆ ਚਮਕ ਜਾਂਦਾ। ਸੁੱਕਾ ਕੱਪੜਾ ਮੈਂ ਤਾਂ ਮਾਰ ਦਿੰਦੀ ਹੁੰਦੀ ਹਾਂ ਕਿਉਂਕਿ ਫਿਰ ਦਾਗ ਨਹੀਂ ਰਹਿੰਦੇਗੇ, ਨਹੀਂ ਤਾਂ ਜੇ ਗਿੱਲਾ ਕੱਪੜਾ ਮਾਰ ਕੇ ਇਸ ਤਰ੍ਹਾਂ ਹੀ ਛੱਡ ਦਈਏ ਫਿਰ ਇਹਦੇ ਉੱਪਰ ਦਾਗ ਰਹਿ ਜਾਂਦੇ ਆ ਅਤੇ ਫਿਰ ਉਹ ਦਾਗ ਜਿਹੇ ਬੁਰੇ ਲੱਗਦੇ ਆ। ਇਸ ਤਰ੍ਹਾਂ ਲੱਗਦਾ ਹੁੰਦਾ ਵੀ ਜਿਵੇਂ ਊਂ ਹੀ ਲੀਰ ਜਿਹੀ ਘਸਾਤੀ ਉੱਪਰ। ਅਤੇ ਹੁਣ ਆਪਾਂ ਇਹਦੇ 'ਤੇ ਸੁੱਕਾ ਕੱਪੜਾ ਮਾਰ ਕੇ ਚੰਗੀ ਤਰ੍ਹਾਂ ਗੈਸ ਸਲੈਬ ਵਗੈਰਾ ਸਾਫ਼ ਕਰ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਆਪਾਂ ਪੋਚਾ ਲਾ ਦਾਂਗੇ ਜੀ।
ਅਤੇ ਇਸ ਸਗਲੇ ਦੇ ਵਿੱਚ ਸੀਗਾ ਦੁੱਧ, ਅਤੇ ਇਹਨੂੰ ਮੈਂ ਗੈਸ 'ਤੇ ਰੱਖਿਆ ਸੀ ਕਿਉਂਕਿ ਇਹ ਹਲੇ ਗਰਮ ਸੀਗਾ, ਅਤੇ ਬਾਅਦ ਵਿੱਚ ਮੈਂ ਕਿਹਾ ਫਰਿੱਜ 'ਚ ਰੱਖੂੰਗੀ, ਥੋੜ੍ਹਾ ਜਿਹਾ ਹੋਰ ਠੰਡਾ ਹੋ ਜੇ। ਅਤੇ ਉਸ ਤੋਂ ਬਾਅਦ ਫਿਰ ਮੈਂ ਨੀਚੇ ਪੋਚਾ ਲਾਉਣ ਲੱਗ ਗਈ ਸੀ, ਸਾਰੇ ਕਿਤੇ ਪੋਚਾ ਲਾ ਕੇ। ਅਤੇ ਇੱਧਰ ਬਾਬਾ ਜੀ ਵਾਲੇ ਰੂਮ ਇੱਧਰੋਂ ਵੀ ਉੱਪਰੋਂ ਸਾਫ਼ ਕਰਨ ਵਾਲਾ ਸੀਗਾ, ਅਤੇ ਹੁਣ ਮੈਂ ਇੱਥੇ ਸਾਫ਼ ਕਰ ਰਹੀ ਹਾਂ। ਅਤੇ ਬਾਕੀ ਸਾਰੇ ਕਿਤੇ ਜਿਹੜਾ ਆਪਣਾ ਪੋਚਿਆਂ ਦਾ ਕੰਮ ਸਾਰਾ ਸਾਫ਼ ਹੋ ਗਿਆ ਸੀ, ਸਿਰਫ ਇਹ ਰੂਮ ਰਹਿ ਗਿਆ। ਹੁਣ ਆਪਾਂ ਉੱਪਰੋਂ ਸਾਫ਼ ਕਰਕੇ ਫਿਰ ਨੀਚੇ ਵੀ ਪੋਚਾ ਲਾ ਦਿੰਦੇ ਹਾਂ ਜੀ।
ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਹੈ ਜੀ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ। ਤੇ ਲਓ ਜੀ, ਆਪਾਂ ਵੀਡੀਓ ਤਾਂ ਆਪਾਂ ਸਵੇਰੇ ਹੀ ਸਟਾਰਟ ਕਰਤੀ ਸੀਗੀ, ਸਵੇਰ ਤੋਂ ਸ਼ੁਰੂ ਕਰਤੀ ਸੀ ਆਪਾਂ ਵੀਡੀਓ। ਤੇ ਜਿਹੜੇ ਆਪਣੇ ਕੰਮ ਧੰਦੇ ਨੇ ਹੁਣ ਖਤਮ ਹੋਏ ਨੇ। ਹੁਣ ਮੈਂ ਨਹਾ ਕੇ ਆਈ ਸੀਗੀ, ਸਾਰੇ ਕੰਮ ਖਤਮ ਕਰ ਲਏ ਆਪਾਂ ਸਵੇਰ ਦੇ। ਤੇ ਟਾਈਮ ਇੱਥੇ ਹੋ ਗਿਆ ਜੀ ਸਾਢੇ ਬਾਰਾਂ ਦਾ ਟਾਈਮ ਹੋ ਗਿਆ। ਤੇ ਹੁਣ ਆਪਾਂ ਪੀਂਦੇ ਹਾਂ ਚਾਹ, ਤੇ ਕਿਉਂਕਿ ਚਾਹ ਪੀਣੀ ਜਿਹੜੀ ਹੈ ਜ਼ਰੂਰੀ ਹੈ, ਕਿਉਂਕਿ ਮੈਨੂੰ ਸਵੇਰ ਦੀ ਚਾਹ ਦਾ ਨਹੀਂ ਹੁੰਦਾ। ਮੈਨੂੰ ਇਸ ਤਰ੍ਹਾਂ ਹੁੰਦਾ ਵੀ ਜਦੋਂ ਮੈਂ ਆਪਣੇ ਸਾਰੇ ਕੰਮ ਧੰਦੇ ਖਤਮ ਕਰ ਲਾਂ ਅਤੇ ਉਸ ਤੋਂ ਬਾਅਦ ਫਿਰ ਮੈਨੂੰ ਐਂ ਹੁੰਦਾ ਵੀ ਹੁਣ ਮੈਂ ਚਾਹ ਪੀ ਕੇ ਫਿਰ ਘੰਟਾ ਇੱਕ ਰੈਸਟ ਕਰਾਂ। ਅਤੇ ਰੈਸਟ ਦਾ ਕੀ ਜੀ, ਹੁਣ ਆਪਾਂ ਵੀਡੀਓ ਦਾ ਦੇਖਦੇ ਹਾਂ, ਥੋੜ੍ਹਾ ਬਹੁਤਾ ਕੰਮ ਐਡੀਟਿੰਗ ਦਾ ਕਰਾਂਗੇ, ਕਿਉਂਕਿ ਮੈਨੂੰ ਇਸ ਤਰ੍ਹਾਂ ਹੁੰਦਾ ਵੀ ਜਦੋਂ ਵੀ ਮੈਨੂੰ ਟਾਈਮ ਮਿਲਦਾ ਮੈਂ ਆਪਦਾ ਵੀ ਵੀਡੀਓ ਦਾ ਵੀ ਕੰਮ ਨਾਲ ਦੇਖਣਾ ਹੁੰਦਾ ਹੈ ਨਾ, ਅਤੇ ਬਾਕੀ ਘਰ ਦੇ ਕੰਮ ਵੀ ਹੋ ਜਾਂਦੇ ਆ। ਅਤੇ ਚਲੋ ਜੀ, ਹੁਣ ਮੈਂ ਬਣਾਉਣੀ ਆ ਚਾਹ, ਅਤੇ ਚਾਹ ਪੀ ਕੇ ਫਿਰ ਆਪਾਂ ਇੱਕ ਘੰਟਾ ਕਰਾਂਗੇ ਰੈਸਟ, ਅਤੇ ਉਸ ਤੋਂ ਬਾਅਦ ਆਪਣੇ ਫਿਰ ਕੰਮ ਧੰਦੇ ਜਿਹੜੇ ਸ਼ੁਰੂ ਹੋ ਜਾਣੇ ਆ। ਅਤੇ ਹਾਂਜੀ, ਪਲੀਜ਼ ਤੁਹਾਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਾਕੀ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਜੇ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਤੇ ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਕੱਲ੍ਹ ਨੂੰ ਹੋਰ ਵੀਡੀਓ ਦੇ ਵਿੱਚ। ਅੱਜ ਲਈ ਬਸ ਇੰਨਾ ਕੁ, ਤਦ ਤੱਕ ਲਈ Sat Sri akal ji ਸਾਰਿਆਂ ਨੂੰ। ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ, ਤੰਦਰੁਸਤ ਰਹੋ। Bye bye.